ਮਹਾਨ ਯੂਟਿਊਬਰ Ripan Khushi.
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ welcome ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਜਿਹੜਾ ਵਾ ਵਾਹਵਾ ਸਾਰਾ ਸਪੈਸ਼ਲ ਆ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਲਾਹੌਰ ਤੋਂ Nankana sahib, ਕਿਉਂਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੰਗਤਾਂ ਪਹੁੰਚੀਆਂ ਹੋਈਆਂ ਵਾ Nankana sahib ਤੇ ਲਾਹੌਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੰਗਤਾਂ ਪਹੁੰਚ ਚੁੱਕੀਆਂ ਵਾ। ਸੋ ਕੱਲ੍ਹ ਦੀਆਂ ਪਹੁੰਚੀਆਂ ਵਾ, ਤਾਂ ਕੁਛ ਜਿਹੜੇ ਵੀਰ ਭਰਾ ਸਾਡੇ ਉਹ 10 ਤਰੀਕ ਦੇ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਆ, 10, 12 ਤਰੀਕ ਦੇ, 11 ਤਰੀਕ ਦੇ ਆਏ ਹੋਏ ਆ। ਸੋ ਅਸੀਂ ਅੱਜ ਮੈਂ ਤਾਂ ਮੇਰੇ ਨਾਲ ਵਨ ਐਂਡ ਓਨਲੀ ਜੋਈਆ ਸਾਹਿਬ, Shehzad joiya ਸਾਹਿਬ, ਅਸੀਂ ਜਾ ਰਹੇ ਹਾਂ ਦੋਵੇਂ Nankana sahib.
ਸਰ। ਸਰ।
Nankana sahib ਆਲਰੇਡੀ ਸਮੀ ਪਹੁੰਚ ਚੁੱਕਿਆ, ਤਾਂ ਜਾ ਕੇ ਵੇਖਦੇ ਹਾਂ ਵੀ ਕੀ ਬਣਦਾ ਵਾ। ਮੈਨੂੰ ਲੱਗਦਾ ਮੈਨੂੰ ਐਂਟਰੀ ਕੋਈ ਨਹੀਂ ਲੱਭਣੀ।
ਨਹੀਂ, ਅੱਲਾ ਖੈਰ ਕਰੇਗਾ, ਉੱਥੇ ਜਾ ਰਹੇ ਆਂ ਤੇ ਐਂਟਰੀ ਦਾ ਕੋਈ ਪ੍ਰਬੰਧ ਕਰ ਲਵਾਂਗੇ।
ਪ੍ਰਬੰਧ ਕਰ ਲਵਾਂਗੇ।
ਸਾਹਿਬ, ਵੇਖੋ, ਅਸੀਂ ਇੱਕ ਨੇਕ ਥਾਂ ਤੇ, ਪਵਿੱਤਰ ਸਥਾਨ ਤੇ ਜਾ ਰਹੇ ਹਾਂ।
ਸਹੀ ਗੱਲ ਆ।
ਔਰ ਨੇਕ ਕੰਮ ਲਈ ਜਾ ਰਹੇ ਹਾਂ।
ਹਾਂਜੀ, ਸਹੀ ਗੱਲ ਆ।
ਤਾਂ ਕਿ ਅਸੀਂ ਉੱਥੇ ਜਾ ਕੇ ਜਿਹੜੇ ਸਾਡੇ ਦੋਸਤ ਆਏ ਨੇ, ਯਾਤਰੀ ਭਾਈ ਆਏ ਨੇ, ਉਹਨਾਂ ਨੂੰ ਮਿਲੀਏ, ਉਹਨਾਂ ਦੀ ਹੈਲਪ ਕਰ ਸਕੀਏ ਕੋਈ।
ਹਾਂ, ਵੀਰ ਭਰਾ ਸਾਡੇ ਆਏ ਨੇ। ਸਹੀ ਗੱਲ ਆ।
ਤੇ ਇਹ ਮੇਰੇ ਖਿਆਲ ਦੇ ਵਿੱਚ ਆਪਾਂ ਕਰ ਲਵਾਂਗੇ।
ਕਰ ਲਵਾਂਗੇ ਹੋਪਫੁਲੀ, ਇਨਸ਼ਾਅੱਲਾ।
ਹੋਪਫੁਲੀ।
ਸੋ ਜਾ ਕੇ ਕਰਦੇ ਆਂ ਕੋਈ ਜੁਗਾੜ ਤੇ ਐਂਟਰੀ ਮਾਰਦੇ ਆਂ। ਬਾਕੀ ਜਿਹੜੇ ਵੀ ਉੱਥੇ ਵੀਰ ਭਰਾ ਹੋਏ, ਉਹਨਾਂ ਨੂੰ ਲਾਜ਼ਮੀ ਮਿਲਦੇ ਆਂ।
ਸਾਰੇ ਵੀਰਾਂ ਨੂੰ Baba guru nanak ਜੀ ਦਾ 555ਵਾਂ ਜਨਮ ਦਿਹਾੜ ਹਾਂ।
ਜਨਮ ਦਿਹਾੜ ਮੁਬਾਰਕ ਹੋਵੇ ਜੀ। ਮਿਲਦੇ ਆਂ ਜਾ ਕੇ ਫਿਰ, ਆਜੋ।
ਤੁਸੀਂ ਆਪਣੀ ਅੱਖਾਂ ਰਾਹੀਂ ਮੀਡੀਆ ਤੇ ਦੇਖਿਆ, ਕੁਝ ਉੱਥੇ ਮੌਜੂਦ ਸਨ, 24 ਅਪ੍ਰੈਲ।
ਲੋ ਜੀ, ਗੁਰਦੁਆਰਾ ਜਨਮ ਸਥਾਨ ਦੇ ਅੰਦਰ ਐਂਟਰ ਹੋ ਚੁੱਕੇ ਆਂ। ਮਾਸ਼ਾਅੱਲਾ ਰੌਣਕਾਂ ਸਜੀਆਂ ਜੀ, ਮੇਲੇ ਲੱਗੇ ਹੋਏ ਨੇ। ਬਹੁਤ ਜ਼ਿਆਦਾ। ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਹਾਂਜੀ, ਪਹੁੰਚ ਆਏ ਆਂ ਆਪਾਂ ਗੁਰਦੁਆਰਾ ਜਨਮ ਸਥਾਨ ਦੇ ਅੰਦਰ ਜੀ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ ਸਰਦਾਰ ਜੀ।
ਧੰਨਵਾਦ।
ਕਲਿਆਣ ਸਾਹਿਬ, ਕਲਿਆਣ ਸਿੰਘ ਸਾਡੇ ਨਾਲ ਨੇ। ਤਾਂ ਅੱਜ ਤੀਸਰਾ ਦਿਹਾੜਾ, ਅੱਜ ਸਰ ਕਿਹੜੀ ਸੈਰੇਮਨੀ ਹੋਣੀ ਹੈ?
ਇਹ ਗੁਰੂ ਨਾਨਕ ਸਾਹਿਬ ਦੀ 555ਵੀਂ ਜਿਹੜੀ ਹੈ ਉਹ ਜਨਮ ਦਿਹਾੜੇ ਦੀ ਸੈਰੇਮਨੀ ਚੱਲ ਰਹੀ ਹੈ।
ਚੱਲ ਰਹੀ ਹੈ।
ਸੋ ਅੱਜ ਹੀ ਇਖਤਤਾਮ ਹੋ ਜਾਏਗੀ ਰਾਤ 12 ਵਜੇ ਤੱਕ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਨੇ ਜਿੱਥੋਂ ਜਿੱਥੋਂ ਆਈਆਂ ਨੇ ਉੱਥੇ ਵਾਪਸ ਤੁਰ ਜਾਣ।
ਇਹ ਜ਼ਰਾ ਇਹਦੇ ਬਾਰੇ ਥੋੜ੍ਹਾ ਦੱਸ ਦਿਓ, ਇਸ
ਜੀ, ਮੈਂ ਇਹ ਦੱਸਣਾ ਚਾਹਾਂ ਕਿ ਇਹ ਸੱਚਖੰਡ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦੇ ਨੇ, ਵਾਪਸ ਇੱਥੇ ਰੱਖੇ ਜਾਂਦੇ ਨੇ।
ਜੀ।
ਇਸ ਨੂੰ ਸਿਰਫ ਵੇਲੇ ਦੇ ਨਾਲ ਖੋਲ੍ਹਿਆ ਜਾਂਦਾ ਹੈ ਔਰ ਵੇਲੇ ਦੇ ਨਾਲ ਹੀ ਬੰਦ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਲੋਕ ਇੱਥੇ ਇਹਦੇ ਦਰਸ਼ਨ ਕਰਨ ਆਉਂਦੇ ਨੇ।
ਇਹ ਉਹ ਮੇਨ ਥਾਂ ਜੀ, ਜਿੱਥੇ ਦਰਸ਼ਨ ਦੀਦਾਰੇ ਲੋਕ ਕਰਨ ਆਉਂਦੇ ਨੇ। ਤਾਂ ਭਾਜੀ ਤੁਸੀਂ ਜ਼ਰਾ ਦਿਖਾ ਦਿਓ ਆਸੇ ਪਾਸੇ ਕਿ ਬਹੁਤ ਸੋਹਣਾ ਇੰਤਜ਼ਾਮ, ਬਹੁਤ ਸੋਹਣੀ ਗੱਲਬਾਤ, ਸਾਡੀ ਗਵਰਨਮੈਂਟ ਨੇ ਬਹੁਤ ਵਧੀਆ ਸਿਕਿਉਰਿਟੀ ਦੇ ਨਿਜ਼ਾਮ ਨੂੰ ਬਰਕਰਾਰ ਕੀਤਾ ਹੋਇਆ ਵਾ, ਬਹੁਤ ਸੋਹਣਾ ਬਣਿਆ ਹੋਇਆ ਵਾ ਨਿਜ਼ਾਮ। ਤੇ ਬਾਕੀ ਗੱਲਾਂ ਬਾਤਾਂ ਜਿਹੜੇ ਯਾਰ ਵੀਰ ਭਰਾ ਮਿਲਦੇ ਆ, ਉਹਨਾਂ ਨਾਲ ਕਰਦੇ ਆ।
ਉਹ ਅਰਦਾਸ ਅਸੀਂ ਤੁਹਾਡੇ
ਤਮਾਮ ਸਿੱਖ ਜਾਤੀ,
اور دل کی اتھاہ گہرائیوں سے جنم دن مبارکباد پیش کرنا چاہتا ہوں۔ اور میں سمجھتا ہوں بابا جی کی جو تعلیم تھی، وہ محبت کی تعلیم تھی۔
ہاں جی کلیان بھائی۔
ہاں جی۔
ہن اگے دا کی پروسیجر ہوندا اے ہن؟
Nagar Kirtan ہو چکیا اے ایس ویلے۔
اچھا، Nagar Kirtan, نگر۔
ہاں، نਗਰ ਦੇ ਵਿੱਚ ਕੀਰਤਨ ਕਰਦੇ ਹੋਏ جیہڑے ਸ਼ਰਧਾਲੂ نیں، جیہڑیاں سنگتاں نیں، اوہ ایس ਟਾਈਮ ਜਾ ਰਹੀਆਂ نیں، ਗੁਰਦੁਆਰਾ ਪੱਟੀ ਸਾਹਿਬ ਪਹੁੰਚ ਗਈਆਂ نیں ਤੇ ਉੱਥੇ ਅਰਦਾਸ ਕਰਨ ਤੋਂ ਬਾਅਦ ਬਾਲੀ ਲਾਲ ਜਾ ਰਹੀਆਂ ਵਾਹਿਗੁਰੂ ਜੀ ਕੀ ਫਤਿਹ।
جی سردار جی، ست ਸ਼੍ਰੀ ਅਕਾਲ। دوستو، ਮਹਾਨ ਯੂਟਿਊਬਰ Ripan Khushi, ایہہ وی ਸਾਨੂੰ ਮਿਲ گئے نیں ایتھے جاندیاں۔ سر۔
ہاں جی۔
کیسا لگ رہیا اے؟
چنگا لگیا جی، دوجی وار آئے آں، بہت ودھیا لگیا تے امید کردے آں وی ساریاں ਲਈ کھلے درشن دیدارے ہون۔
انتظام اچھا سی بھائی جان؟
ہاں جی، ہاں جی، بہت ودھیا جی۔ جی، جی، جی۔
Thank you very much, thank you کلیان بھائی۔
باقی ملدے رہنا۔
لاہور ملدے آں جی۔
ہاں جی، لاہور ملدے رہنا۔ ہاں جی، ہاں ਜੀ, ਪੱਕਾ ਪੱਕਾ ਮਿਲਦੇ ਰਹਿਣਾ।
جی، جنم ستھان اسیں دیکھ لیا تھوڑی دیر پہلے، اوتھوں ای آئے آں۔ اینڈ اسیں ایس ٹائم جس جگہ تے موجود آں، ایہہ جگہ ہے آ جی جتھے بابا جی پڑھدے رہے نیں، جنہاں نے سنسکرت اینڈ ہور جیہڑیاں لینگویجز سکھیاں نیں۔ ایہہ اوہ جگہ اے جتھے بابا جی پڑھدے رہے نیں۔ ایہہ اوہ گردوارا صاحب نیں۔
پٹی جیہڑی اے گرو گرنتھ صاحب بانی اے جیہڑی سسے ਤੋਂ ਸ਼ੁਰੂ ਹੁੰਦੀ اے اور ਪੂਰੀ ਅੱਖਰ جیہڑے 35 ਅੱਖਰੀ اے ਗੁਰੂ ਸਾਹਿਬ ਦੀ, اوہ ਗੁਰੂ ਗ੍ਰੰਥ ਸਾਹਿਬ 'ਚ ਬਿਰਾਜਮਾਨ اے، اوਹ ਇਸ ਥਾਂ ਦੇ ਉੱਤੇ ਉਚਾਰੀ।
گل سن لئیے۔
ਇਸ ਜਗ੍ਹਾ ਨੂੰ ਕੀ ਕਿਹਾ ਜਾਂਦਾ ਐ?
ਗੁਰਦੁਆਰਾ ਪੱਟੀ ਸਾਹਿਬ।
ਗੁਰਦੁਆਰਾ ਪੱਟੀ ਸਾਹਿਬ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਆਂ ਵਕਾਸ ਵੀਰੇ ਦੇ ਕੋਲੇ। ਤਾਂ ਚਾਹ ਚੱਲ ਰਹੀ ਆ ਤੇ ਚਾਹ ਦੇ ਨਾਲ اودھروں ਚੜ੍ਹਦੇ Punjab ਤੋਂ ਸਾਨੂੰ ਗਿਫਟ ਆਇਆ ਜੀ। ਆਹ ਕਿਹੜੀ ਆ? ਕਾਜੂ ਕਤਲੀ। ایہہ ਮੇਰੀ ਹੈਗੀ ਆ ਫੇਵਰੇਟ, ਤਾਂ ਮੈਨੂੰ ਬੜੀ ਪਸੰਦ ਆ ایہہ۔
ਬੀਕਾਨੇਰੀ ਬਹੁਤ ਅੱਛੀ।
ਤਾਂ ਭਾਈ ਮੈਂ کہہ کے میں کہیا وی ਯਾਰ ਲਾਜ਼ਮੀ ایہہ بھیجیو۔ ਤਾਂ ਆਇਆ, ایہنوں ہن کھول ਕੇ آپاں ذرا کی ਸਵਾਦ لینے آں۔ ਜੋਈਆ ਸਾਹਿਬ, ਜੋਈਆ ਸਾਹਿਬ। او ٹھیک ہو؟
ਆਏ ਹਾਏ،
اوئے ਹੋਏ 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 ਹੋਏ।
ਲੈਵਲ ਹੈ ਯਾਰ।
ہیں؟
ਸੁਭਾਨ ਅੱਲਾਹ।
ایدھر نوں میرے ول نوں نگاہ ਕਰੋ، ایدھر نہ ویکھو۔
ਚੌਧਰੀ ਦੀ ਮਿਠਾਈ ਨਹੀਂ ਖਾਧੀ।
ایہہ کھاؤ گے تاں پتا لگوگا۔
ਲਓ ਜੋਈਆ ਸਾਹਿਬ, ਦੱਸੋ ਕਿਵੇਂ ਦੀ ਆ?
ਓ ਮਾਈ ਗੌਡ, ਸਵਾਦਿਸ਼ਟ।
ਓ ਮਾਈ ਗੌਡ। ਹਾਂਜੀ, ਤਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਆਂ ਵਾਪਸ ਤੇ ਮੈਂ ਤੇ ਜੋਈਆ ਸਾਹਿਬ ਰਲ ਕੇ ਜਾ ਰਹੇ ਆਂ ਲਾਹੌਰ ਨੂੰ। ਜੋਈਆ ਸਾਹਿਬ।
ਲਾਹੌਰ ਜਾਂਦੇ ਪਏ ਆਂ ਤੇ ਉੱਥੇ
ਤੇ ਉਹ ਇਹ ਜੋਈਆ ਸਾਹਿਬ ਦਾ ਨਾ ਸਿਰ ਬੜਾ ਦੁਖੇਂਦਾ ਏ, ਤਾਂ ਉਹ ਹੁਣ ਨਾ ਹੌਲਾ ਹੋ ਗਿਆ।
ਵੱਲ ਹੋ ਗਿਆ।
ਹਾਂ, ਵੱਲ ਹੋ ਗਿਆ ਏ ਥੋੜਾ। ਤੁਸੀਂ ਸੋਚੋਗੇ ਵੀ ਇਹ ਕਿਹੜੀ <laughs>
ਇਹ ਜਲਾਲ ਆਬਾਦ ਵਾਲੀ ਬੋਲੀ ਨੇ। ਇਹ ਫਾਜ਼ਿਲਕੇ ਤੇ ਜਲਾਲ ਆਬਾਦ ਵਾਲੇ ਸਾਰੇ ਹਾਂ, ਇਹੋ ਈ ਬੋਲਦੇ ਨੇ।
ਐਵੇਂ ਬੋਲਦੇ?
ਸਾਡੇ ਨਾਲ ਗੁਆਂਢੀ ਨੇ ਸਾਡੇ।
ਉਹ ਕਿੱਧਰ ਜਾਨਾ ਪਿਆ ਏਂ?
ਕਿੱਧਰ ਵਗਿਆ ਜਾਨਾ ਏਂ?
ਵਗਿਆ ਜਬਦੇ ਆ।
ਹਾਂ।
ਇਹ ਉਹ
ਬੁੱਲ੍ਹੇ ਸ਼ਾਹ ਨੇ ਵੀ ਇਹ ਜਬਦੇ ਲਫ਼ਜ਼ ਬੋਲਿਆ ਨਾ, ਜਬਦੇ ਮੋੜੀਂ ਵੇ ਤਬੀਬਾ, ਨਹੀਂ ਤਾਂ ਮੈਂ ਮਰ ਗਈ ਆਂ।
ਹਾਂ, ਛੇਤੀ ਮੋੜੀਂ।
ਨਚਾਇਆ। ਉਹ ਛੇਤੀ ਨਹੀਂ ਹੈ, ਉਹਨਾਂ ਦੀ ਕਾਫੀ ਵਿੱਚ ਜਬਦੇ ਹੀ ਹੈ।
ਅੱਛਾ, ਜਬਦੇ ਆ।
ਜਬਦੇ ਮੋੜੀਂ ਵੇ ਤਬੀਬਾ, ਨਹੀਂ ਤਾਂ ਮੈਂ ਮਰ ਤੇਰੇ ਇਸ਼ਕ ਨਚਾਇਆ
ਫੋਨ ਵੀ ਚੱਕ ਲਓ, ਨਹੀਂ ਤਾਂ ਉਹ ਮਰ ਗਈ ਆ। ਕਰਕੇ ਥਈਆ
ਥਈਆ।
ਉਹ ਦਾ, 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 ਦਾ। ਓਏ ਆ ਗਈ ਆ।
ਛੁੱਟੀਆਂ ਹੋ ਗਈਆਂ। ਓ ਮਾਈ ਗੌਡ ਯਾਰ, ਮੈਨੂੰ ਬੜਾ ਅਫਸੋਸ ਹੈ ਬੱਚਿਆਂ ਦਾ ਮੁਸਤਕਬਲ।
ਇਹ ਮਾਸਟਰ ਈ ਸਾਡੇ ਅਜ ਦੇ ਦੌਰ ਦੇ। ਲਓ ਜੀ, ਜੋਈਆ ਸਾਹਿਬ ਨੂੰ ਹੋ ਗਈਆਂ ਛੁੱਟੀਆਂ।
ਯਾ।
ਤੇ ਸਵਾਦ ਆ ਗਿਆ ਜੋਈਆ ਸਾਹਿਬ, ਨਜ਼ਾਰਾ ਬੱਝ ਗਿਆ ਪੂਰਾ ਈ।
ਮੈਂ ਕਹਿਣਾ ਜੀ, ਦੁੱਖ ਵੀ ਹੋਇਆ ਹੈ, ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈ।
ਓਹੋ।
ਲੇਕਿਨ ਇਸ ਹਵਾਲੇ ਨਾਲ ਖੁਸ਼ੀ ਵੀ ਹੈ ਇੱਕ ਹਵਾਲੇ ਨਾਲ ਅਗਰ ਵੇਖਿਆ ਜਾਵੇ ਤੇ ਜੇਹੜੀ ਸਮੋਗ ਹੈ ਉਹ ਬੱਚਿਆਂ ਨੂੰ ਬੜਾ ਮੁਤਾਸਰ ਕਰ ਰਹੀ ਸੀ।
ਥੋੜਾ ਉੱਚੀ ਬੋਲਣਾ ਹੈ।
ਉਹਨਾਂ ਦੀ ਸਿਹਤ ਦੇ ਹਵਾਲੇ ਨਾਲ, ਓਕੇ, ਬੜੀਆਂ ਸਨ ਕੰਸਰਨ ਸਨ।
ਓਹੋ।
ਤੇ ਸ਼ੁਕਰ ਹੈ ਛੁੱਟੀਆਂ ਹੋਈਆਂ ਨੇ।
ਅਫਸੋਸ ਜ਼ਾਹਰ ਕਰੋ ਮਾੜਾ ਜਿਹਾ। ਓ ਵਾਹ ਵਾਹ, ਇਹ ਨਿਆਣੇ ਨੇ ਸੁਣ ਲਿਆ ਨਾ, ਉਹਨਾਂ ਨੇ ਵੱਧ ਕਰਨਾ ਈ ਤੁਹਾਡੇ ਤੋਂ। ਤੇ ਉਮੀਦ ਕਰਦੇ ਆਂ ਬਾਕੀ ਵਲੌਗ ਤੁਹਾਨੂੰ ਅੱਜ ਦਾ ਕਾਫੀ ਜ਼ਿਆਦਾ ਵਧੀਆ ਲੱਗਿਆ ਹੋਊਗਾ। ਸੋ ਹੁਣ 2-4 ਦਿਨ ਅਗਲੇ ਜਿਹੜੇ ਆ ਆਪਾਂ ਲਾਹੌਰ ਹੀ ਆਂ, ਸੋ ਸੰਗਤਾਂ ਦੇ ਨਾਲ ਆ, ਜਿਹੜੇ ਵੀਰ ਭਰਾ ਉਧਰੋਂ ਆਏ ਆ ਉਹਨਾਂ ਦੇ ਨਾਲ ਆ। ਤਾਂ ਵਲੌਗ ਤੁਹਾਨੂੰ ਮਿਲਦੇ ਰਹਿਣਗੇ, ਤਾਂ ਜੁੜ ਕੇ ਰਹਿਣਾ ਨਾਲ। ਤੇ ਆਹ ਵਲੌਗ ਆਪਾਂ ਕਰਦੇ ਆਂ ਖਤਮ। ਬਹੁਤ ਸ਼ੁਕਰੀਆ, ਧਿਆਨ ਰੱਖਿਓ ਆਪਦਾ ਵਾਹਵਾ ਸਾਰਾ। ਤਾਂ
ਅੱਲਾ ਹਾਫਿਜ਼।